ਹਾਂਜੀ, ਸਤਿ ਸ਼੍ਰੀ ਅਕਾਲ ਜੀ। Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਫਿਰ ਤੋਂ ਹੀ ਪ੍ਰੋਬਲਮ ਹੋ ਗਈ। ਅਸੀਂ ਵੀਡੀਓ ਬਣਾਈ ਗਏ ਸੀ ਮਾਈਕ ਲਗਾ ਕੇ, ਬਟ ਆਵਾਜ਼ ਨਹੀਂ ਆ ਰਹੀ ਸੀ ਵੀਡੀਓ ਦੇ ਵਿੱਚ, ਪਤਾ ਨਹੀਂ ਕਿਉਂ, ਕਿਉਂਕਿ ਟਾਈਮ ਪਹਿਲਾਂ ਹੀ ਬਹੁਤ ਲਿਮਟਿਡ ਜਿਹਾ ਹੁੰਦਾ ਹੈ। ਬਾਰ-ਬਾਰ ਇੱਕੋ ਹੀ ਸੂਟਾਂ ਦੀ ਵੀਡੀਓ ਬਣਾਉਣਾ ਸਾਡੇ ਵਾਸਤੇ ਬਹੁਤ ਮੁਸ਼ਕਿਲ ਦਾ ਕੰਮ ਆ। ਤੇ ਹੁਣ ਮੈਂ ਇਹ ਰਿਕਾਰਡਿੰਗ ਕਰਕੇ ਵੀਡੀਓ ਪਾ ਰਹੀ ਹਾਂ, ਤੇ ਪਲੀਜ਼ ਥੋੜ੍ਹਾ ਜਿਹਾ ਕੋਆਪਰੇਟ ਕਰਿਓ, ਕਿਉਂਕਿ ਮੇਰਾ ਫੇਸ ਕੁਛ ਹੋਰ ਕਹਿ ਰਿਹਾ ਤੇ ਮੇਰੀ ਆਵਾਜ਼ ਜੋ ਮੈਂ ਰਿਕਾਰਡ ਕਰ ਰਹੀ ਹਾਂ ਉਹ ਕੁਛ ਹੋਰ ਕਹਿ ਰਿਹਾ ਹੋਏਗਾ ਤੁਹਾਨੂੰ। ਤੇ ਮੇਨ ਇਹਦੇ ਵਿੱਚ ਮੈਂ ਪ੍ਰਾਈਸ ਹੀ ਦੱਸਣੇ ਆ ਜੀ ਸਾਰਿਆਂ ਨੂੰ, ਕਿਉਂਕਿ ਗੱਲਾਂ ਤਾਂ ਰੋਜ਼ ਹੁੰਦੀ ਹੀ ਰਹਿੰਦੀਆਂ। ਪ੍ਰਾਈਸ ਨੇ ਮੇਨ ਸਾਰੇ ਹੀ ਸੂਟਾਂ ਦਾ ਤਕਰੀਬਨ 5600 ਪ੍ਰਾਈਸ ਆ। ਜਿਹੜੇ ਲਾਸਟ ਵਾਲੇ ਸੂਟ ਨੇ, ਜਿੱਦਾਂ ਇੱਕ ਰੈੱਡ ਸੂਟ ਹੋ ਗਿਆ, ਉਹ ਪਿਓਰ 'ਤੇ ਬਣਾਇਆ ਹੋਇਆ, ਤੇ ਦੋ ਤਿੰਨ ਸੂਟ ਹੋਰ ਨੇ। ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦੀ ਹਾਂ ਸਾਰੇ ਸੂਟਾਂ ਦਾ ਪ੍ਰਾਈਸ। ਵੈਸੇ ਵੀਡੀਓ ਮੈਂ ਅਪਲੋਡ ਕਰਤੀ ਸੀਗੀ ਤੇ ਕਾਫੀ ਸਾਰੇ ਕਮੈਂਟ ਆ ਰਹੇ ਆ, WhatsApp 'ਤੇ ਵੀ ਕਮੈਂਟ ਆ ਰਹੇ ਆ ਕਿ ਆਵਾਜ਼ ਬਿਨਾਂ ਵੀਡੀਓ ਦੇਖਣ ਦਾ ਮਜ਼ਾ ਹੀ ਨਹੀਂ ਆ ਰਿਹਾ ਜੀ। ਬੇਸ਼ੱਕ ਮੈਂ ਲਿਖ ਕੇ ਮੈਂਸ਼ਨ ਕਰਤਾ ਸੀਗਾ, ਬਟ ਫਿਰ ਵੀ ਜੀ ਮੈਨੂੰ ਪਤਾ ਪਰੇਸ਼ਾਨੀ ਬਹੁਤ ਹੁੰਦੀ ਹੈ। ਮੈਂ ਇੱਕ ਗੂੰਗਿਆਂ ਜਿਹਾ ਵਾਂਗ ਮੂੰਹ ਹਿਲਾਈ ਜਾਂਦੀ ਹਾਂ ਤੇ ਹੁਣ ਮੈਂ ਬੋਲ ਕੇ ਤੁਹਾਨੂੰ ਸਾਰਾ ਦੱਸ ਰਹੀ ਹਾਂ। ਤੇ ਇਹ Zorget ਦਾ Fabric ਹੈ ਜੀ। Zorget ਦੇ ਉੱਪਰ ਅਸੀਂ ਪਾਰਟੀ ਵੀਅਰ ਸੂਟ ਰੈਡੀ ਕਰਵਾਏ ਆ, ਹੈਂਡ ਵਰਕ ਦੇ ਨਾਲ ਰੈਡੀ ਕਰਵਾਏ ਆ। ਬਹੁਤ ਸਾਰੀ ਡਿਮਾਂਡ ਸੀਗੀ ਕਿ ਅਸੀਂ Zorget ਦਾ ਸਟੱਫ ਬਾਹਰੋਂ, ਜਿੱਦਾਂ ਕਸਟਮਰ ਉਹਨਾਂ ਨੂੰ Zorget ਦਾ ਕਾਫੀ ਜ਼ਿਆਦਾ ਕਰੇਜ਼ ਰਹਿੰਦਾ ਪਾਉਣ ਦਾ, ਕਿ ਕੁਛ ਨਵਾਂ ਪਾਉਣਾ ਹੈ ਜਾਂ ਕਦੇ Zorget ਅਸੀਂ ਪਾਰਟੀ ਵੀਅਰ ਪਾਉਣਾ ਚਾਹੁੰਦੇ ਹਾਂ, ਤਾਂ ਉਹਦੇ ਵਾਸਤੇ ਅਸੀਂ ਇਹ ਬਹੁਤ, ਮਤਲਬ ਕਿ ਪ੍ਰਾਈਸ ਤਾਂ ਤੁਸੀਂ ਦੇਖ ਹੀ ਲੈਣੇ, ਸਟੱਫ ਤੁਸੀਂ ਦੇਖ, ਸੌਰੀ, ਸਟੱਫ ਮੈਂ ਤੁਹਾਨੂੰ ਦੱਸਤਾ ਤੇ ਡਿਜ਼ਾਈਨ ਤੁਸੀਂ ਹੁਣ ਇਹਨਾਂ ਦਾ ਦੇਖ ਸਕਦੇ ਹੋ। ਇਹਦੇ ਨਾਲ Zorget ਦਾ ਹੀ ਦੁਪੱਟਾ ਜੀ ਤੇ Zorget ਦਾ ਹੀ ਸੂਟ ਇਹ 5 ਮੀਟਰ ਦਾ। ਸਾਰੇ ਇਸ 'ਤੇ ਪਰਲਸ ਵਰਕ ਦਾ ਕੰਮ ਹੋਇਆ ਹੋਇਆ ਏ ਤੇ ਤਿੱਲੇ ਦਾ ਕੰਮ ਹੈ, ਥਰੈਡ ਵਰਕ ਆ। ਸਾਰੇ ਸੂਟਾਂ ਦਾ ਜਿਹੜੇ ਮੈਂ ਹੁਣ ਵੀ ਦਿਖਾ ਰਹੀ ਹਾਂ, Zorget ਦੇ ਜਿੰਨੇ ਵੀ ਸੂਟ ਹੋਣਗੇ ਸਾਰਿਆਂ ਦਾ 5600 ਪ੍ਰਾਈਸ ਰਹੂਗਾ। ਇਹ ਥੋੜ੍ਹਾ ਜਿਹਾ ਆਫ ਵਾਈਟ ਤਾਂ ਨਹੀਂ ਕਹਿ ਸਕਦੇ, ਗ੍ਰੇ ਸਟੋਨ 'ਤੇ ਆ ਜਾਂਦਾ ਇਹ ਸੂਟ। ਇਸ 'ਤੇ ਸਾਰਾ ਤਿੱਲਾ ਵਰਕ ਹੈ, ਦਬਕੇ ਦਾ ਕੰਮ ਹੈ ਤੇ ਪਰਲਸ ਦਾ ਕੰਮ ਹੈ। ਬਹੁਤ ਪਿਆਰਾ ਸੂਟ ਬਣਿਆ ਹੋਇਆ ਇਹ ਵੀ। ਤੇ ਪ੍ਰਾਈਸ ਸਾਰੇ ਸੂਟਾਂ ਦਾ 5600 ਆ। ਬਾਜੂ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ। ਦੁਪੱਟੇ ਫਿਨਿਸ਼ ਅਗਰ ਤੁਸੀਂ ਸਾਤੋਂ ਸਟਿਚ ਕਰਵਾਉਂਦੇ ਹੋ, ਫਿਰ ਅਸੀਂ ਤੁਹਾਨੂੰ ਫਿਨਿਸ਼ਿੰਗ ਕਰਕੇ ਦੇਵਾਂਗੇ ਇਹਨਾਂ ਦੇ, ਨਹੀਂ ਫਿਰ ਤੁਹਾਨੂੰ ਇਦਾਂ ਹੀ ਵਿਦਆਊਟ ਫਿਨਿਸ਼ਿੰਗ ਦੁਪੱਟਾ ਮਿਲੇਗਾ ਜੀ। ਇਹ ਸੂਟ ਹੈਗਾ ਔਰਗੈਂਜ਼ਾ ਦੇ ਉੱਪਰ, ਇਹਦਾ ਫੈਬਰਿਕ ਔਰਗੈਂਜ਼ਾ ਦਾ ਏ। ਟੋਟਲੀ ਹੈਂਡ ਵਰਕ ਦੇ ਨਾਲ ਨੇ ਜੀ ਸੂਟ ਇਹ ਸਾਰੇ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ।
ਇਹਦੇ ਨਾਲ ਹੈਗਾ ਜੀ ਮਲਟੀ ਕਲਰ ਦਾ ਦੁਪੱਟਾ। ਦੁਪੱਟੇ 'ਚ ਸਾਰੇ 'ਚ ਬੂਟੀ ਰਹੂਗੀ। ਬਰੋਕੇਟ ਮਲਟੀ ਦੁਪੱਟਾ ਜੀ, ਕਰੇਪ ਦੀ ਸਲਵਾਰ ਆ, ਔਰਗੈਂਜ਼ਾ ਦੀ ਹੈਗੀ ਆ ਸ਼ਰਟ। ਲੁੱਕ ਬਹੁਤ ਸੋਹਣੀ ਆ ਸੂਟ ਦੀ, ਬਹੁਤ ਪਿਆਰਾ ਸੂਟ ਹੈ। ਠੀਕ ਹੈ ਜੀ। ਤੇ ਨੈਕਸਟ ਤੁਹਾਨੂੰ ਦਿਖਾ ਰਹੀ ਹਾਂ ਜਿਹੜਾ ਸੂਟ ਅਸੀਂ, ਇਹਦਾ ਸਟੱਫ ਤੁਹਾਨੂੰ ਮਿਲੇਗਾ, ਇੱਕ ਨਵਾਂ ਸਟੱਫ ਆਂਦਾ ਏ ਕਰੇਪ ਦਾ, ਲਾਈਨਿੰਗ ਕਰੇਪ ਆਈ ਆ ਜੀ। ਉਸ ਲਾਈਨਿੰਗ ਕਰੇਪ ਦੇ ਉੱਪਰ ਅਸੀਂ ਇਹ ਸੂਟ ਰੈਡੀ ਕਰਵਾਇਆ ਤੇ ਇਹਦਾ ਪ੍ਰਾਈਸ ਵੀ ਸੇਮ 5600 ਆ। ਇਸ 'ਤੇ ਅਸੀਂ ਬਹੁਤ ਪਿਆਰਾ ਕੱਟ ਵਰਕ ਕਰਵਾਇਆ ਹੈਂਡ ਵਰਕ ਦੇ ਨਾਲ। ਲੁੱਕ ਬਹੁਤ ਸੋਹਣੀ ਆ ਸੂਟ ਦੀ, ਤੁਸੀਂ ਦੇਖ ਸਕਦੇ ਹੋ। ਤੇ ਨੈਕਸਟ ਸੂਟ ਦਿਖਾ ਰਹੇ ਹਾਂ ਤੁਹਾਨੂੰ ਜਾਰਜੈਟ ਦੇ ਉੱਪਰ ਬਲੈਕ ਕਲਰ ਦਾ ਸੂਟ ਆ ਜੀ। ਲੁੱਕ ਇਸ ਦੀ ਵੀ ਬਹੁਤ ਸੋਹਣੀ ਆ। ਹੁਣ ਇਹ ਮੈਨੂੰ ਦੁਬਾਰਾ ਵੀਡੀਓ ਅਪਲੋਡ ਕਰਨੀ ਪਏਗੀ।
ਜੈ ਭੋਲੇਨਾਥ, ਜੈ ਭੋਲੇਨਾਥ।
ਠੀਕ ਹੈ ਜੀ, ਜਾਰਜੈਟ ਦਾ ਸੂਟ ਹੈ, ਨੈਕ ਤੇ ਵਰਕ ਹੈ, ਬਾਜੂ ਹੈਵੀ ਨੇ ਇਸ ਦੀਆਂ। ਇਹ ਸਾਰੇ ਸੂਟ ਮਤਲਬ ਲੈਸ ਪ੍ਰਾਈਸ 'ਚ ਕੱਢੇ ਹੋਏ ਆ, ਜਾਰਜੈਟ ਦੇ ਸੂਟ ਨੇ ਜਿਹੜੇ। ਪ੍ਰਾਈਸ ਉਹੀ ਇਹਨਾਂ ਦਾ 665, 7000 ਤੱਕ ਦੇ ਸੂਟ ਨੇ ਇਹ ਸਾਰੇ, ਕਿਉਂਕਿ ਇੱਕੋ ਵੀਡੀਓ 'ਚ ਫਿਰ ਸੇਮ ਹੀ ਪ੍ਰਾਈਸ ਪਾਉਣਾ ਮੈਂ ਜ਼ਿਆਦਾ ਬੈਸਟ ਸਮਝਦੀ ਹਾਂ। ਡੇਲੀ ਨਹੀਂ ਤਾਂ ਕੋਈ ਨਾ ਕੋਈ ਪ੍ਰਾਈਸ ਪੁੱਛ ਹੀ ਹੋ ਜਾਂਦਾ ਹੁੰਦਾ। ਇਹ ਸੂਟ ਅਸੀਂ ਕਸਟਮਾਈਜ਼ ਕੀਤਾ ਹੋਇਆ ਜੀ ਜਾਰਜੈਟ ਦੇ ਉੱਪਰ। ਮੈਂ ਇਹਦੇ ਨਾਲ ਦਾ ਪਹਿਲਾਂ ਸੀ ਗ੍ਰੀਨ ਕਲਰ ਤੇ ਲੈ ਕੇ ਆਈ ਸੀ, ਪਿਸਤਾ ਜਿਹੇ ਕਲਰ ਦੇ ਉੱਪਰ, ਬਹੁਤ ਪਸੰਦ ਕੀਤਾ ਸਾਰਿਆਂ ਨੇ। ਇਹ ਮੈਂ ਜਸਟ ਇੱਕ ਤੁਹਾਨੂੰ ਦਿਖਾਇਆ, ਵੈਸੇ ਸਾਡਾ ਸੂਟ ਇਹ ਬੁੱਕ ਆ, ਅਗਰ ਤੁਸੀਂ ਵੀ ਬਣਵਾਉਣਾ ਤਾਂ ਬਣਵਾ ਸਕਦੇ ਹੋ। ਬਹੁਤ ਪਿਆਰਾ ਪੀਸ ਆ, ਮੋਤੀਆਂ ਦਾ ਹੈਂਡ ਵਰਕ, ਕੱਟ ਵਰਕ ਕੀਤਾ ਹੋਇਆ ਇਹਨੂੰ ਪਰਲਸ ਦੇ ਨਾਲ। ਠੀਕ ਹੈ ਜੀ। ਨੈਕਸਟ ਸੂਟ ਤੁਹਾਨੂੰ ਦੇ ਰਹੇ ਹਾਂ ਜਾਰਜੈਟ ਦੇ ਉੱਪਰ, ਘੇਰਾ ਹੈਵੀ, ਕਲਰ ਵੀ ਬਹੁਤ ਸੋਹਣਾ ਹੈ, ਬਹੁਤ ਪਿਆਰਾ ਪੀਸ ਬਣਿਆ ਹੋਇਆ। ਸਾਰੇ ਫਰੰਟ 'ਚ ਬੂਟੀ ਰਹੂਗੀ ਤੇ ਥਰੈਡ ਵਰਕ ਤੇ ਤਿੱਲੇ ਵਰਕ ਦੇ ਨਾਲ, ਪਲੱਸ ਇਹਨੂੰ ਦਬਕੇ ਦਾ ਟੱਚ ਦਿੱਤਾ ਹੋਇਆ ਜੀ, ਹਲਕੇ ਹਲਕੇ ਪਰਲਸ ਵੀ ਲੱਗੇ ਹੋਏ ਆ। ਬਹੁਤ ਸੋਹਣਾ ਪੀਸ ਆ। ਦੁਪੱਟਾ ਬਹੁਤ ਪਿਆਰਾ, ਇੱਦਾਂ ਲਾਈਨਾਂ ਪਾ ਕੇ ਟੇਢੀਆਂ ਸੂਟ ਬਣਿਆ ਹੋਇਆ। ਸੇਮ ਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਤੇ ਪ੍ਰਾਈਸ ਸਾਰਿਆਂ ਦਾ ਸੇਮ ਹੈ ਜੀ, 5600। ਜਿਹੜਾ ਵੀ ਤੁਸੀਂ ਸੂਟ ਲੈਣਾ ਉਹ ਲੈ ਸਕਦੇ ਹੋ। ਠੀਕ ਹੈ।
ਇਹ ਸੂਟ ਸਾਡਾ ਸ਼ਾਪ ਤੋਂ ਸੇਲ ਹੋ ਗਿਆ ਸੀ, ਕੱਲ੍ਹ ਕਸਟਮਰ ਲੈ ਗਏ ਸੀਗੇ। ਇਹਦਾ ਪ੍ਰਾਈਸ ਸੀਗਾ ਜੀ 6200, 6200 ਦਾ ਸੂਟ ਸੀਗਾ ਅਤੇ ਔਰਗੈਂਜ਼ਾ 'ਤੇ ਬਣਿਆ ਹੋਇਆ, ਬਹੁਤ ਪਿਆਰਾ ਵਰਕ ਕੀਤਾ ਹੋਇਆ। ਤੁਸੀਂ ਬਣਵਾਉਣੇ ਨੇ ਅਗਰ ਸੂਟ ਇਹ, ਤਾਂ ਫਿਰ ਥੋੜ੍ਹਾ ਜਿਹਾ ਕੁ ਫਰਕ ਪਏਗਾ ਜੀ, ਤੁਸੀਂ ਕਿਹੜਾ ਸਟੱਫ ਲੈਣਾ ਅਤੇ ਕਿਹੜਾ ਵਰਕ ਕਰਵਾਉਣਾ ਹੈ, ਪ੍ਰਾਈਸ ਦਾ ਥੋੜ੍ਹਾ ਜਿਹਾ ਫਰਕ ਪੈ ਜਾਏਗਾ, ਕਿਉਂਕਿ ਸੂਟ ਬਹੁਤ ਹੈਵੀ ਸੀਗਾ, 7000 ਦੀ ਰੇਂਜ ਦਾ ਸੂਟ ਸੀਗਾ ਇਹ। ਅਤੇ ਅਸੀਂ ਘੱਟ ਪ੍ਰਾਈਸ 'ਚ ਕੱਢੇ ਹੋਏ ਆ ਸੂਟ, ਤਾਂ ਕਰਕੇ ਸਿੰਗਲ ਸਿੰਗਲ ਜਿਹੜੇ ਪੀਸ ਪਏ ਆ ਉਹ ਕੱਢੇ ਹੋਏ ਸੀਗੇ। ਠੀਕ ਹੈ ਜੀ। ਨੈਕਸਟ ਦੇ ਰਹੀ ਹਾਂ ਤੁਹਾਨੂੰ ਯੈਲੋ ਕਲਰ ਦੇ ਉੱਪਰ ਸੂਟ। ਸੂਟ ਹੈਗਾ ਜੀ ਕਰੇਪ ਦਾ, ਠੀਕ ਹੈ। ਇਟਾਲੀਅਨ ਸਿਲਕ ਵਰਗੀ ਕਰੇਪ ਹੁੰਦੀ ਹੈ ਜਿਹੜੀ, ਉਹ ਵਾਲੀ ਕਰੇਪ ਲੱਗੀ ਵੀ ਆ, ਬਹੁਤ ਸੋਹਣੀ। ਘੇਰਾ ਵਰਕ ਹੈ ਸਾਰਾ ਹੀ ਇਹਦਾ, ਕਲੀਆਂ ਸਟਾਈਲ 'ਚ ਉੱਪਰ ਨੂੰ ਵਰਕ ਜਾ ਰਿਹਾ ਅਤੇ ਫੋਰ ਸਾਈਡ ਦੁਪੱਟਾ ਜੀ, ਫਿਨਿਸ਼ਿੰਗ ਕਰਨੇ ਵਾਲਾ ਦੁਪੱਟਾ, ਸਾਰੇ ਦੁਪੱਟੇ 'ਚ ਬੂਟੀ ਆ। 5600 ਪ੍ਰਾਈਸ ਆ ਸੂਟ ਦਾ। ਇਹ ਕੀਤਾ ਹੋਇਆ ਜੀ ਅਸੀਂ ਬਹੁਤ ਪਿਆਰਾ ਵਰਕ ਸੂਟ ਦਾ, ਦੇਖਿਓ ਜੀ, ਬਹੁਤ ਸੋਹਣਾ ਵਰਕ ਆ। ਸ਼ੈਡੋ ਵਰਕ ਦੇ ਉੱਪਰ ਰੈਡੀ ਕੀਤਾ ਹੋਇਆ, ਤਿੰਨ ਬੂਟੇ ਨੀਚੇ ਆ, ਦੋ ਬੂਟੇ ਉੱਪਰ ਆ। ਟੋਟਲੀ ਸ਼ੈਡੋ ਵਰਕ ਦੇ ਨਾਲ ਰੈਡੀ ਆ। ਸ਼ੈਡੋ ਵਰਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਆ। ਦੇਖੋ ਵਰਕ ਦੇਖੋ ਬਹੁਤ ਨੇੜੇ ਤੋਂ। ਇਹ ਹੈਗੀ ਜੀ ਬੈਕ ਸਾਈਡ, ਬਹੁਤ ਪਿਆਰਾ ਪੀਸ ਬਣਿਆ ਹੋਇਆ। ਦੁਪੱਟੇ 'ਤੇ ਵੀ ਵਰਕ ਹੈ, ਤੁਹਾਨੂੰ ਪ੍ਰੋਪਰ ਮਿਲੇਗਾ, ਸਾਰੇ ਦੁਪੱਟੇ 'ਚ ਬੂਟੀ ਮਿਲੇਗੀ ਜੀ। 5600 ਪ੍ਰਾਈਸ ਹੈ ਸੂਟ ਦਾ। ਇਹ ਸੂਟ ਮੈਂ ਪਹਿਲਾਂ ਜਿਹੜੇ ਮੇਰੇ ਬੁਟੀਕ ਦੇ ਬਣੇ ਹੋਏ ਪੀਸ ਸੀਗੇ ਉਹਨਾਂ ਵਿੱਚ ਦਿਖਾਇਆ ਸੀਗਾ। ਸੂਟ ਮਹਿੰਦੀ ਦੇ ਨਾਲ ਸੀਗਾ, ਕੋਈ ਕਲਰ ਮੇਬੀ ਮਹਿੰਦੀ ਅਤੇ ਯੈਲੋ ਦਾ ਕੰਟਰਾਸਟ ਸੀਗਾ ਸ਼ਾਇਦ। ਬਹੁਤ ਪਸੰਦ ਕੀਤਾ ਸਾਰਿਆਂ ਨੇ। ਅਤੇ ਹੁਣ ਇਹ ਲੈ ਕੇ ਆਏ ਹੋਏ ਆ ਜੀ ਅਸੀਂ ਪਰਪਲ ਦੇ ਨਾਲ, ਜਿਹੜਾ ਜਾਮਨੀ ਜਿਹਾ ਸ਼ੇਡ ਹੁੰਦਾ ਉਹਦੇ ਨਾਲ ਕੀਤਾ ਹੋਇਆ, ਜਿਹੜਾ ਯੈਲੋ ਔਰੇਂਜ ਟੋਨ ਦੇ ਉੱਪਰ ਹੁੰਦਾ ਉਹ ਵਾਲਾ ਕੰਟਰਾਸਟ। ਲੁੱਕ ਬਹੁਤ ਸੋਹਣੀ ਆ ਸੂਟ ਦੀ, ਕੰਟਰਾਸਟ ਹੀ ਬਹੁਤ ਸੋਹਣਾ ਏ, ਬਹੁਤ ਪਿਆਰਾ ਪੀਸ ਆ। ਇਹ ਹੈਵੀ ਵਰਕ 'ਤੇ ਹੈ ਜੀ। ਇਹ ਤਕਰੀਬਨ ਇਹਦਾ ਪ੍ਰਾਈਸ ਸੀਗਾ 8000 ਦੇ ਲਗਭਗ। ਬਹੁਤ ਸੋਹਣਾ ਸੂਟ ਆ। ਔਰਗੈਂਜ਼ਾ ਦਾ ਦੁਪੱਟਾ, ਗੋਟਾ ਪੱਤੀ ਦੇ ਨਾਲ ਸਾਰਾ ਸੂਟ ਬਣਿਆ ਹੋਇਆ। ਠੀਕ ਹੈ ਜੀ। ਅਤੇ ਇੱਕ ਸੂਟ ਅਸੀਂ ਰੈਡੀ ਕੀਤਾ ਇਹ ਰੈੱਡ ਕਲਰ ਦਾ। ਵਰਕ ਬਹੁਤ ਸੋਹਣਾ ਸੂਟ ਦਾ, ਸਾਰੇ ਸੂਟ 'ਚ ਬੂਟੀ ਰਹੂਗੀ, ਘੇਰਾ ਹੈਵੀ ਹੈ ਇਸ ਦਾ।
भाई के घर पे कराता है।
ਦੁਪੱਟੇ ਦਾ ਫੋਰ ਸਾਈਡ ਹੈਵੀ ਵਰਕ ਮਿਲੂਗਾ ਤੁਹਾਨੂੰ, ਮਤਲਬ ਘੱਟ ਪ੍ਰਾਈਸ ਦੇ ਵਿੱਚ ਬਹੁਤ ਸੋਹਣਾ ਸੂਟ ਆ। ਇਹ ਸੂਟ ਮਿਲ ਜਾਏਗਾ ਜੀ ਤੁਹਾਨੂੰ 5000 ਦਾ, 5000 ਦਾ ਸੂਟ ਮਿਲ ਜਾਏਗਾ ਇਹ ਵਾਲਾ। ਲੁੱਕ ਲਾਈਕ ਬਹੁਤ ਸੋਹਣਾ ਹੈ। ਇਹ ਵਾਲਾ ਸੂਟ ਅਸੀਂ ਪਿਓਰ ਦੇ ਉੱਪਰ ਰੈਡੀ ਕੀਤਾ, ਪਰ ਜਿਹੜਾ ਇਹਦਾ ਵਰਕ ਆ ਉਹ ਦੇਖਣ ਵਾਲਾ ਏ। ਇਹ ਕਿਸੇ ਨੇ ਬਰਾਈਡਲ ਪਾਉਣਾ ਤਾਂ ਪਾ ਸਕਦੇ ਆ ਜੀ, ਕਿਉਂਕਿ ਅੱਜ ਕੱਲ੍ਹ ਟਰੈਂਡ ਵੀ ਹੋ ਗਿਆ ਅਤੇ ਕਿਸੇ ਕਿਸੇ ਗੁਰਦੁਆਰੇ ਸਾਹਿਬ ਵਿੱਚ ਜਿੱਦਾਂ ਕੰਪਲਸਰੀ ਵੀ ਕਰਤਾ ਕਿ ਜਿਨ੍ਹਾਂ ਨੇ ਆਨੰਦ ਲੈਣੇ ਉਹ ਸੂਟ ਲੈ ਕੇ ਹੀ, ਸੂਟ ਪਾ ਕੇ ਹੀ ਆਨੰਦ ਲੈਣੇ ਆ। ਹੁਣ ਵਿਆਹ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਕੰਨੀ ਔਡਰ ਆਏ ਹੋਏ ਆ, ਮਤਲਬ ਆਪਣੇ ਪੰਜਾਬ 'ਚ ਵੀ ਜਲਦੀ ਹੀ ਹੋ ਜਾਏਗਾ ਇਹ ਵਾਲਾ ਜਿਹੜਾ ਹੁਕਮ ਹੈ, ਆਪਾਂ ਨੂੰ ਮੰਨਣਾ ਪੈਣਾ ਸਾਰਿਆਂ ਨੂੰ ਮਰਿਆਦਾ ਦੇ ਅਕੋਰਡਿੰਗ। ਕੁਛ ਇੱਦਾਂ ਦਾ ਦੁਪੱਟਾ ਬਣਿਆ ਹੋਇਆ, ਬਹੁਤ ਹੈਵੀ ਦੁਪੱਟਾ ਬਣਿਆ ਹੋਇਆ ਜੀ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਦੇਖੋ, ਬਹੁਤ ਇਹਦਾ ਵਰਕ ਹੈ ਜੀ ਜਿਹੜਾ, ਬਹੁਤ ਯੂਨੀਕ ਵਰਕ ਹੈ ਇਹਦਾ। ਅਤੇ 12,000 ਇਸ ਸੂਟ ਦਾ ਪ੍ਰਾਈਸ ਆ। ਇਹਦੀ ਵਰਕ ਦੀ ਲੁੱਕ, ਮਤਲਬ ਜਦੋਂ ਤੁਹਾਡੇ ਕੋਲ ਹੋਏਗਾ ਸੂਟ, ਤੁਹਾਨੂੰ ਉਸ ਟਾਈਮ ਸਮਝ ਲੱਗੇਗਾ ਇਹਦਾ ਵਰਕ, ਇੰਨਾ ਕੁ ਬਰੀਕੀ ਦਾ ਕੰਮ ਕੀਤਾ ਹੋਇਆ। ਦੁਪੱਟਾ ਬਹੁਤ ਪਿਆਰਾ ਬਣਿਆ ਹੋਇਆ ਹੈਵੀ ਇਹ ਤੇ ਪਿਓਰ 'ਤੇ ਬਣਿਆ ਹੋਇਆ ਸਾਰੇ ਸੂਟ, ਪਿਓਰ ਚਨੌਨ ਦਾ ਦੁਪੱਟਾ ਜੀ। ਅਤੇ ਇਹਦਾ 12,000 ਪ੍ਰਾਈਸ ਆ। ਇੱਕ ਇਹ ਅਸੀਂ ਸ਼ਿਮਰ 'ਤੇ ਰੈਡੀ ਕਰਵਾਏ ਸੀਗੇ ਸੂਟ, ਇਹ ਸਾਡੇ ਸ਼ੋਪ ਤੋਂ ਹੀ ਸੇਲ ਹੋ ਗਏ ਆ ਸਾਰੇ ਸੂਟ। ਇੱਕ ਲਾਸਟ ਪੀਸ ਪਿਆ। ਘੇਰਾ ਬਹੁਤ ਹੈਵੀ ਬਣਿਆ ਹੋਇਆ, ਬਹੁਤ ਪਿਆਰਾ ਕਲਰ ਹੈ ਇਹਦਾ। ਠੀਕ ਹੈ ਜੀ, ਪਿੰਕ ਪਰਪਲ ਜਿਹਾ ਕਲਰ ਹੈ ਇਹਦਾ, ਬਹੁਤ ਪਿਆਰਾ। ਦੁਪੱਟੇ ਦੀ ਲੁੱਕ ਦੇਖਿਓ, ਫੋਰ ਸਾਈਡ ਤਾਂ ਹੈਵੀ ਵਰਕ ਹੈਗਾ ਹੀ ਆ, ਅਤੇ ਜਿਹੜੇ ਇਹਦੇ ਲੜ ਨੇ ਬਹੁਤ ਹੈਵੀ ਨੇ, ਬਹੁਤ ਪਿਆਰੇ ਲੜ ਨੇ ਜੀ ਇਹਦੇ, ਹੈਵੀ ਵਰਕ ਦੇ ਵਿੱਚ ਨੇ ਸਾਰੇ। ਅਤੇ ਪ੍ਰਾਈਸ ਰਹੂਗਾ ਜੀ ਇਹ ਸੂਟ ਦਾ 8700, 8700 ਦਾ ਸੂਟ ਆ, ਬਹੁਤ ਹੈਵੀ ਸੂਟ ਆ। ਅਤੇ ਇਹ ਇੱਕ ਅਸੀਂ ਵੈਲਵਟ ਦੇ ਉੱਪਰ ਰੈਡੀ ਕਰਵਾਇਆ ਸੀਗਾ, ਵਿਦਆਊਟ ਦੁਪੱਟਾ ਸੂਟ ਹੈ। ਵੈਲਵਟ ਦੀਆਂ ਮਤਲਬ ਹੈਂਡ ਵਰਕ ਦੀਆਂ ਕਲੀਆਂ ਉੱਪਰ ਨੂੰ ਜਾ ਰਹੀਆਂ ਇਸ 'ਤੇ। ਨੈਕ ਹੈਵੀ ਬਣਿਆ ਹੋਇਆ ਇਸ ਤਰ੍ਹਾਂ, ਬਾਜੂ ਬਣੇ ਹੋਏ ਆ ਜੀ, ਬਾਜੂ 'ਤੇ ਵੀ ਤੁਹਾਨੂੰ ਕੰਮ ਮਿਲੇਗਾ ਪ੍ਰੋਪਰ। ਅਤੇ ਇਹ ਸੂਟ ਅਸੀਂ ਤੁਹਾਨੂੰ ਵਿਦਆਊਟ ਦੁਪੱਟਾ 4500 ਦਾ ਦਿੰਦੇ ਹਾਂ ਜੀ, 4500 ਦਾ ਸੂਟ ਆ। ਆਲ ਓਵਰ 5 ਮੀਟਰ ਦਾ ਵੈਲਵਟ ਦਾ ਸੂਟ ਹੈ ਇਹ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਊਗੀ। ਕੁਛ ਮੈਂ ਇੱਦਾਂ ਹੀ ਬੋਲਦੀ ਹੋਊਂਗੀ ਉਰੇ, ਅਤੇ ਪਲੀਜ਼ ਥੋੜ੍ਹਾ ਜਿਹਾ ਕੋਆਪਰੇਟ ਕਰਿਓ। ਬਾਕੀ ਜੋ ਵੀ ਤੁਹਾਨੂੰ ਵਧੀਆ ਲੱਗਿਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।